ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਗੱਲ ਉਦੋਂ ਦੀ ਹੈ ਜਦੋਂ ਗੁਰੂ ਤੇਗ ਬਹਾਦਰ ਜੀ ਸਿਰਫ 13 ਸਾਲ ਦੇ ਸੀ। 1632 ਈਸਵੀ ਵਿੱਚ ਵਿਸਾਖੀ ਦਾ ਦੀਵਾਨ ਕਰਤਾਰਪੁਰ ਸਾਹਿਬ ਵਿਖੇ ਲੱਗਿਆ ਹੋਇਆ ਸੀਗਾ। ਪੈਂਦੇ ਖਾਨ ਨੇ ਕਾਲੇ ਖਾਨ ਨਾਲ ਮਿਲ ਕੇ ਕਰਤਾਰਪੁਰ ਸਾਹਿਬ ਉੱਤੇ ਹਮਲਾ ਕਰ ਦਿੱਤਾ। ਗੁਰੂ ਹਰਗੋਬਿੰਦ ਜੀ ਨੇ ਵੀ ਫੌਜਾਂ ਨਾਲ ਮੈਦਾਨ ਵਿੱਚ ਪਹੁੰਚੇ ਤੇ ਉਹਨਾਂ ਦਾ ਟਾਕਰਾ ਕੀਤਾ। ਜਿਹੜਾ ਲੋਕਾਂ ਨੇ ਜੰਗ ਵਿੱਚ ਹਿੱਸਾ ਨਹੀਂ ਲਿਆ ਸੀ ਨਾ, ਉਹ ਕੋਠਿਆਂ ਉੱਪਰ ਚੜ੍ਹ ਕੇ ਦੇਖ ਰਹੇ ਸੀ। ਗੁਰੂ ਤੇਗ ਬਹਾਦਰ ਵੀ ਉਹਨਾਂ ਦਿਨਾਂ ਵਿੱਚ ਜੰਗ ਵਿੱਚ ਗਏ ਤੇ ਜਦੋਂ ਉਹਨਾਂ ਨੂੰ ਬਹੁਤ ਦੇਰ ਹੋ ਗਈ ਤਾਂ ਉਹਨਾਂ ਦੀ ਮਾਤਾ ਜੀ ਨੇ ਸੁਨੇਹਾ ਭੇਜਿਆ, ਮਾਤਾ ਨਾਨਕੀ ਜੀ ਨੇ, ਕਿ ਬੇਟਾ ਜੀ, ਬਹੁਤ ਦੇਰ ਹੋ ਗਈ ਹੈ, ਹੁਣ ਤੁਸੀਂ ਵਾਪਸ ਆ ਜਾਓ ਜਾਂ ਫਿਰ ਦਮ ਲੈ ਕੇ, ਮਤਲਬ ਥੋੜ੍ਹਾ ਜਿਹਾ ਕਰਕੇ ਵਿਸ਼ਰਾਮ, ਫਿਰ ਤੁਸੀਂ ਚਲੇ ਜਾਣਾ। ਤੇ ਉਹਨਾਂ ਨੇ ਉਹਦਾ ਜਵਾਬ ਭੇਜਿਆ ਕਿ ਜੰਗ ਵਿੱਚੋਂ ਛੱਡ ਕੇ ਆਣਾ ਅਧਰਮ ਹੈ, ਨਾ ਕਿ ਧਰਮ ਹੈ। ਤੇ ਉਹਨਾਂ ਨੇ ਹੁਕਮ ਦੀ ਪਾਲਣਾ, ਮੈਂ ਤੁਹਾਡੇ ਹੁਕਮ ਦੀ ਪਾਲਣਾ ਨਹੀਂ ਕਰ ਸਕਦਾ, ਇਸ ਲਈ ਮੈਨੂੰ ਮਾਫ਼ ਕਰ ਦਿਓ। ਤੇ ਮੈਂ ਪੈਂਦੇ ਖਾਨ ਦੇ ਮਾਰੇ ਜਾਣ ਉਪਰੰਤ ਹੀ ਫੌਜਾਂ ਜਿੱਧਰੋਂ ਆਈਆਂ ਸੀ, ਹਾਰ ਕੇ ਉੱਧਰ ਵਾਪਸ ਮੁੜ ਗਈਆਂ, ਕਿਉਂਕਿ ਪੈਂਦੇ ਖਾਨ ਦਾ ਮਾਰਿਆ ਗਿਆ ਸੀਗਾ। ਉਸ ਤੋਂ ਬਾਅਦ ਫੌਜਾਂ ਦੇ ਚਲੇ ਜਾਣ ਪਿੱਛੋਂ ਗੁਰੂ ਹਰਗੋਬਿੰਦ ਸਿੰਘ ਜੀ ਵੀ ਵਾਪਸ ਕਰਤਾਰਪੁਰ ਵਿਖੇ ਚਾਲੇ ਪਾ ਦਿੱਤੇ। ਫਿਰ ਫਗਵਾੜੇ ਕੋਲ ਪਲਾਹੀ ਪਿੰਡ ਦੇ ਨੇੜੇ ਸ਼ਾਹੀ ਫੌਜਾਂ ਪਿੱਛੋਂ ਆ ਕੇ ਫਿਰ ਹਮਲਾ ਕਰ ਦਿੱਤਾ। ਉਸ ਜੰਗ ਵਿੱਚ ਗੁਰੂ ਤੇਗ ਬਹਾਦਰ ਜੀ ਦੀ ਤੇਗ ਚਲਾਉਣ ਦੀ ਕਮਾਲ ਕਰ ਦਿੱਤੀ। ਗੁਰੂ ਤੇਗ ਬਹਾਦਰ ਜੀ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਫੌਜਾਂ ਦਾ ਮੁਕਾਬਲਾ ਕੀਤਾ। ਗੁਰੂ ਹਰਗੋਬਿੰਦ ਸਿੰਘ ਜੀ ਨੇ, ਉਹਨਾਂ ਦੇ ਪਿਤਾ ਜੀ ਨੇ ਉਹਨਾਂ ਦੀ ਬਹਾਦਰੀ ਦੇਖ ਕੇ ਬਹੁਤ ਹੀ ਖੁਸ਼ ਹੋਏ ਤੇ ਸ਼ਾਹੀ ਫੌਜਾਂ ਨੂੰ ਇਸ ਹਮਲੇ ਵਿੱਚ ਵੀ ਮੂੰਹ ਦੀ ਖਾਣੀ ਪਈ ਤੇ ਜੰਗ ਫਿਰ ਗੁਰੂ ਹਰਗੋਬਿੰਦ ਸਿੰਘ ਜੀ ਤੇ ਗੁਰੂ ਤੇਗ ਬਹਾਦਰ ਹੀ ਜਿੱਤੇ। ਜੰਗ ਜਦੋਂ ਖਤਮ ਹੋ ਗਈ, ਉਸ ਤੋਂ ਗੁਰੂ ਹਰਗੋਬਿੰਦ ਜੀ ਨੇ ਗੁਰੂ ਤੇਗ ਬਹਾਦਰ ਜੀ ਨੂੰ ਪਾਸ ਬੁਲਾ ਕੇ ਕਿਹਾ, ਬੇਟਾ ਜੀ, ਅੱਜ ਤੋਂ ਤੁਹਾਡਾ ਨਾਮ ਤਿਆਗਮਲ ਨਹੀਂ, ਤੇਗ ਬਹਾਦਰ ਹੈ, ਕਿਉਂਕਿ ਗੁਰੂ ਤੇਗ ਬਹਾਦਰ ਜੀ ਦਾ ਜਨਮ ਦਾ ਜਿਹੜਾ ਨਾਮ ਹੈ, ਉਹ ਤਿਆਗਮਲ ਸੀਗਾ। ਲੇਕਿਨ ਬਾਅਦ ਚੋਂ ਗੁਰੂ ਹਰਗੋਬਿੰਦ ਸਿੰਘ ਜੀ ਨੇ ਉਹਨਾਂ ਦੀ ਤੇਗ, ਮਤਲਬ ਤਲਵਾਰ, ਤੇਗ, ਤਲਵਾਰ ਨੂੰ ਤੇਗ ਕਹਿੰਦੇ ਆ, ਤੇਗ ਦੀ ਸ਼ਕਤੀ ਦੇਖ ਕੇ, ਤਾਕਤ ਦੇਖ ਕੇ ਉਹਨਾਂ ਦਾ ਨਾਮ ਗੁਰੂ ਤਿਆਗਮਲ ਤੋਂ ਤੇਗ ਬਹਾਦਰ ਜੀ ਕਰ ਦਿੱਤਾ ਕਿ ਤੁਸੀਂ ਤੇਗ ਦੇ ਧਨੀ ਹੋ, ਤਾਂ ਤੁਹਾਡਾ ਨਾਮ ਵੀ ਗੁਰੂ ਤੇਗ ਬਹਾਦਰ ਜੀ ਹੀ ਰੱਖਿਆ ਜਾਏਗਾ। ਇਸ ਤੋਂ ਉਪਰੰਤ ਆਪ ਜੀ ਨੂੰ ਗੁਰੂ ਤੇਗ ਬਹਾਦਰ ਜੀ ਦੇ ਨਾਮ ਨਾਲ ਸੰਬੋਧਿਤ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।